ਚਾਰ ਸਾਲ ਬਾਅਦ ਨੂੰ ਵੇਟ ਕਰਨੀ ਪੈਂਦੀ ਆ ਅੱਜ ਤਾਂ ਬਹੁਤ ਜਸ਼ਨ ਨਾਲ ਅਸੀਂ ਮਨਾਵਾਂਗੇ ਆਪਣੇ ਬੇਟੇ ਦਾ ਇੰਜੋਏ ਕਰਕੇ ਨੱਚ ਪੰਗੜਾ ਪਾ ਕੇ ਤੇ ਪਰ ਬੱਚਾ ਬੜਾ ਜੀਤ ਕਰਦਾ ਕਿ ਇਹਦਾ ਜਨਮ ਦਿਨ ਹੋਵੇ ਕਿ ਮੇਰਾ ਜਨਮ ਦਿਨ ਕਦੋਂ ਆਊਗਾ ਜੀ ਹਾਂਜੀ ਵੇਟ ਕਰਦੇ ਰਹਨੇ ਆ ਬਸ 4 ਸਾਲ ਬਾਅਦ ਫੇਰ ਖੂਬ ਮਨਾਈਦਾ ਬਸ ਪਰ ਬੱਚਾ ਜੀਤ ਨਹੀਂ ਕਰਦਾ ਕਿ 4 ਸਾਲ ਬਾਅਦ ਕਰਾਂ ਕਿਉਂਕਿ ਕੱਟਿਆ ਨਹੀਂ ਨਹੀਂ ਇੰਨਾ ਨਹੀਂ ਕਰਦਾ ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜਿਹੜਾ ਦਿਨ ਹੁੰਦਾ ਵਾ ਸਪੈਸ਼ਲ ਬੱਚਿਆਂ ਵਾਸਤੇ ਹੁੰਦਾ ਵਾ 29 ਫਰਵਰੀ ਜਿਹੜੀ ਆ ਕਦੇ ਕਦੇ ਕਿਸੇ ਕਿਸੇ ਵਾਸਤੇ ਆਉਂਦੀ ਆ ਸਸ਼੍ਰੀਆ ਕਾਲ ਤੁਸੀਂ ਸਾਰੇ ਦੇਖ ਰਹੇ ਹੋ ਲੁਧਿਆਣਾ ਟਾਈਮ ਅੱਜ ਅਸੀਂ ਗੱਲ ਕਰਾਂਗੇ ਲੀਪイヤー ਅਸੀਂ ਸਾਰੇ ਜਾਣਦੇ ਹਾਂ ਕਿ ਇਹ ਜਿਹੜਾ ਲੀਪイヤー ਹੈ ਇਹ 4 ਸਾਲਾਂ ਦੇ ਬਾਅਦ ਆਉਂਦਾ ਹੈ ਤੇ ਬਹੁਤ سارے ਲੋਕਾਂ ਦੇ ਵਾਸਤੇ ਖੁਸ਼ੀ ਲਿਆਉਂਦਾ ਕਿਉਂਕਿ ਲੀਪイヤー ਦੇ ਵਿੱਚ 29 ਫੈਬ ਦਾ ਦਿਨ ਐਡਾ ਨਾ ਹੁੰਦਾ ਜਿਸ ਦੇ ਵਿੱਚ ਬਹੁਤ ਹੀ ਸਾਰੇ ਲੋਕਾਂ ਦੀ ਐਨੀਵਰਸਰੀ ਵੀ ਆਂਦੀ ਹੈ ਤੇ ਬਰਥਡੇ ਵੀ ਆਂਦਾ ਹੈ ਤੇ ਉਹਨਾਂ ਲੋਕਾਂ ਦੇ ਵਾਸਤੇ ਲੀਪイヤー ਬਹੁਤ ਹੀ ਜ਼ਿਆਦਾ ਖਾਸ ਹੁੰਦਾ ਹੈ ਅਸੀਂ ਤੁਹਾਡੇ ਨਾਲ ਇੱਕ ਖਬਰ ਸਾਂਝੀ ਕਰਦੇ ਹਾਂ ਅੱਜ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਪਰਿਵਾਰ ਵੱਲੋਂ ਆਪਣੇ ਪੁੱਤ ਦਾ ਬਰਥਡੇ 4 ਸਾਲਾਂ ਦੇ ਬਾਅਦ ਮਨਾਇਆ ਜਾਂਦਾ ਹੈ ਪਰਿਵਾਰ ਦੇ ਵੱਲੋਂ ਆਪਣੇ ਪੁੱਤ ਦਾ ਬਰਥਡੇ ਬਹੁਤ ਹੀ ਜ਼ਿਆਦਾ ਧੂਮ ਧਾਮ ਦੇ ਨਾਲ ਉਹ ਡੀ ਜੇ ਤੇ ਢੋਲ ਵੀ ਵਜਾਏ ਜਾਂਦੇ ਨੇ ਤੇ ਬਹੁਤ ਹੀ ਜ਼ਿਆਦਾ ਖੁਸ਼ੀ ਦੇ ਨਾਲ ਆਪਣੇ ਪੁੱਤ ਦਾ ਬਰਥਡੇ ਮਨਾਇਆ ਜਾਂਦਾ ਹੈ ਪਰਿਵਾਰਕ ਮੈਂਬਰਾਂ ਨਾਲ ਕੀ ਕਹਿਣਾ ਹੈ ਇਹ ਤੁਸੀਂ ਆਪ ਸੁਣੋ ਜੀ ਕਿੱਥੋਂ ਦੇ ਰਹਿਣ ਵਾਲੇ ਅਸੀਂ ਤਾਂ ਬੁਰਜੀਪਿੰਡ ਦੇ ਰਹਿਣ ਵਾਲਿਆ ਜੀ ਨਾਮ ਗੁਰਮੀਤ ਕੌਰ ਕੀ ਕਹਿਣਾ ਚਾਹੋਗੇ ਕੀ ਸਪੈਸ਼ਲ ਬੱਚਾ ਟਰਡਾ ਮਨਾਇਆ ਗਿਆ ਜੀ ਹਾਂਜੀ ਜੀ ਸਪੈਸ਼ਲ ਦੇ ਆ ਸਾਡੇ ਵਾਸਤੇ 29 ਫਰਵਰੀ ਨੂੰ ਸਾਡੇ ਬੇਟੇ ਦਾ ਜਨਮ ਦਿਨ ਆਉਂਦਾ 4 ਸਾਲ ਸਾਨੂੰ ਵੇਟ ਕਰਨੀ ਪੈਂਦੀ ਆ ਅੱਜ ਤਾਂ ਬਹੁਤ ਜਸ਼ਨ ਨਾਲ ਅਸੀਂ ਮਨਾਵਾਂਗੇ ਆਪਣੇ ਬੇਟੇ ਦਾ ਇੰਜੋਏ ਕਰਕੇ ਨੱਚ ਭੰਗੜਾ ਪਾ ਕੇ ਕਦੇ ਬੱਚਾ ਬੜਾ ਜिद ਕਰਦਾ ਕਿਸੇ ਦਾ ਜਨਮ ਦਿਨ ਉਹਨੇ ਕਿ ਮੇਰਾ ਜਨਮ ਦਿਨ ਕਦੋਂ ਆਊਗਾ ਜੀ ਹਾਂਜੀ ਵੇਟ ਕਰਦੇ ਰਹਨੇ ਆ ਬ ਰਿਸੀਵਰ ਪਹੁੰਚਿਆ ਜੀ ਹਾਂਜੀ ਜੀ ਪਹੁੰਚੇ ਨਾਨਕੇ ਦਾਦਕੇ ਸਾਰੇ ਹੀ ਪਹੁੰਚੇ ਆ ਲੱਗਦਾ ਕਿ ਕਿ ਕਾਫੀ ਖੁਸ਼ੀ ਹੁੰਦੀ ਹੈ ਜੀ ਚਾਰ ਸਾਲ ਬਹੁਤ ਜ਼ਿਆਦਾ ਜੀ ਬਹੁਤ ਕਿੰਨੇ ਕੇਕ ਕੱਟੇਗੇ ਅ ਚਾਰ ਸਾਲ ਕੇਕ ਕਟਾਂਗੇ ਜੀ ਕਿਹਦਾ ਜਸ਼ਨ ਮਨਾਇਆ ਜਾ ਰਿਹਾ ਜੀ ਨੱਚ ਪੁੜਕ ਕੇ ਇੰਜੋਏ ਕਰਕੇ ਬਸ ਜੀ ਪਰ ਬੱਚਾ ਜਿੱਦ ਨਹੀਂ ਕਰਦਾ ਕਿ ਚਾਰ ਸਾਲ ਬਾਅਦ ਮੇਰਾ ਕਿਉਂ ਕੇਕ ਕਟਿਆ ਜਾਂਦਾ ਨਹੀਂ ਇੰਨਾ ਨਹੀਂ ਕਰਦਾ ਕਿਉਂਕਿ ਉਹਨੂੰ ਪਤਾ ਹੈ ਕਿ ਇਹ ਜਿਹੜਾ ਦਿਨ ਹੁੰਦਾ ਵਾ ਸਪੈਸ਼ਲ ਬੱਚਿਆਂ ਵਾਸਤੇ ਹੁੰਦਾ ਵਾ 29 ਫਰਵਰੀ ਜਿਹੜੀ ਆ ਕਦੇ ਕਦੇ ਕਿਸੇ ਕਿਸੇ ਵਾਸਤੇ ਆਂਦੀ ਆ ਇਹ ਸਪੈਸ਼ਲ ਕਹਿ ਸਕਦੇ ਹੋ ਜੀ ਹਾਂਜੀ ਜੀ ਸਪੈਸ਼ਲ ਬੱਚਾ ਜੀ ਹਾਂਜੀ ਕਿੰਨੀ ਖੁਸ਼ੀ ਹੈ ਜੀ ਹੁਣ ਬਹੁਤ ਜ਼ਿਆਦਾ ਜੀ ਕਿਤਾ ਬਣਾਈ ਜਾ ਰਹੀ ਹੈ ਨੱਚ ਕੇ ਜੀ ਅਲੀਜੇ ਵਗੈਰਾ ਲਾ ਕੇ ਹਾਂਜੀ ਲਾਵਾਂਗੇ ਜੀ ਕੀ ਨਾਮ ਹੈ ਜੀ ਕਿਹਤੋਂ ਲੈਣਾ ਹੈ ਮੇਰਾ ਨਾਮ ਸੁਨਮ ਸਿੰਘ ਆ ਮੈਂ ਅਧਗੁਰਦੀ ਦਾ ਰਹਿਣ ਵਾਲਾ ਆ ਹਾਂਜੀ ਕੀ ਗੱਲ ਅੱਜ ਮੇਰੇ ਬੇਟੇ ਦਾ ਜਨਮ ਦਿਨ ਆ 4 ਸਾਲ ਬਾਅਦ ਜਨਮ ਦਿਨ ਆਉਂਦਾ ਉਹਦਾ 29 ਤਰੀਕ ਨੂੰ 4 ਸਾਲੇ ਪੂਰੀ ਇਹਦੇ ਜਨਮ ਦਿਨ ਦੀ ਵੇਟ ਕਰੀਦੀ ਆ ਮਨਾਉਣ ਵਾਸਤੇ ਖੁਸ਼ੀਆਂ ਦੇ ਨਾਲ ਤੇ ਕਿੰਨੀ ਖੁਸ਼ੀ ਹੁੰਦੀ ਹੈ ਕਿ 4 ਸਾਲ ਬਾਅਦ ਜਨਮ ਦਿਨ ਆਉਂਦਾ ਸਪੈਸ਼ਲ ਬੱਚਾ ਜੀ ਸਪੈਸ਼ਲ ਬੱਚਾ ਜੀ ਆ ਵੇਖੋ ਕਿੰਨੀ ਖੁਸ਼ੀ ਹੈ ਹੈ ਕਿ ਸਾਰੇ ਪ ਰਿਸਤਾ ਦਰ ਪੁੱਛੀ ਆ ਵੇਖੋ ਜੀ ਤੁਹਾਡੇ ਕੋਲ ਹੀ ਆ ਸਾਰੇ ਪਰ ਬੱਚਾ ਜਿੱਦ ਨਹੀਂ ਕਰਦਾ ਕਿ ਮੇਰਾ 4 ਸਾਲ ਬਾਅਦ ਜਨਮ ਹੁੰਦਾ ਜੀ ਉਹ ਆਂਦਾ ਕਿ ਮੇਰਾ ਮਨਾਉਗਾ 4 ਸਾਲ ਬਾਅਦ ਅਰ ਕਿੰਨੇ ਕੇਕ ਕੱਟੇ ਗਏ ਜੀ 4 4 ਸਾਲ ਬਾਅਦ ਦੇ 4 ਕੇਕ ਤੇ ਉਹ ਲੱਗਦਾ ਫਿਰ 4 ਸਾਲ ਬਾਅਦ ਵੇਟ ਕਰਦੀ ਬੋ ਵੀ 4 ਸਾਲ ਬਾਅਦ ਵੇਟ ਪੂਰੀ ਹੋਏਗੀ ਕਿੰਨੀ ਖੁਸ਼ੀ ਹੋ ਰਹੀ ਜੀ ਅੱਜ ਬਹੁਤ ਜਿਆਦੀ ਕਿਹਨਾਂ ਕਿਤਾ ਬਣਾਇਆ ਜਾ ਰਹੀ ਜਾਨੰਦਰਾ ਭਾਈ ਆ ਡੀ ਜੇ ਲੱਗ ਰਹੇ ਨੇ ਪੰਗੜੇ ਪੈ ਰਹੇ ਨੇ ਖੁਸ਼ੀ ਆ ਜੀ ਪੂਰੇ ਇੰਜੋਏ ਹੋ ਰਿਹਾ ਹੈ ਅੱਜ ਕੀ ਨਾਮ ਹੈ ਜੀ ਸ਼ੋਭਾ ਕੀ ਕਹਿੰਦਾ ਚਾਹੂਗੇ ਕਿਥੇ ਪਹੁੰਚੋ ਤੇ ਕੀ ਪ੍ਰੋਬਲਮ ਹੈ ਅੱਜ ਭਾਂਜੇ ਦਾ ਜਨਮ ਦਿਨ ਆ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ 4 ਸਾਲ ਬਾਅਦ ਉਹਦਾ ਬਰਥਡੇ ਹੈ ਸੈਲੀਬ੍ਰੇਟ ਹੋ ਰਿਹਾ ਪੋਤਸਾਰੇ ਬਰਥਡੇ ਦੇਖਿਆ ਬਟ ਆਵਲਾ ਬਰਥਡੇ ਪਹਿਲੀ ਵਾਰੀ ਦੇਖਣ ਜਾ ਰਹੇ ਹੈ ਕਿ ਜਿਹੜਾ 4 ਸਾਲ ਬਾਅਦ ਕੀਤਾ ਜਾਂਦਾ ਵਾ ਤੇ ਬਹੁਤ ਹੀ ਜ਼ਿਆਦਾ ਤੁਮਨਾਵਾਰ ਸੈਲੀਬ੍ਰੇਸ਼ਨ ਕਰ ਰਹੇ ਹੈ ਇਹ ਲੱਗਦਾ ਕਿ ਇਹ ਸਪੈਸ਼ਲ ਬੱਚਾ ਹੈ ਹਾਂਜੀ ਸਪੈਸ਼ਲ ਚਾਈਲਡ ਆ ਕਹਦੇ ਕਿ ਮਾਮੀ ਨੂੰ ਬੜਾ ਚਾਹੂਗਾ ਜੀ 4 ਸਾਲ ਬਾਅਦ ਜਫੂ ਨੂੰ ਹਾਂਜੀ ਕਾਫੀ ਸਾਰਾ ਤੇ ਕੇਕ ਵਗੈਰਾ ਲੈਂਦਾ ਗਿਆ ਜੀ ਹਾਂਜੀ ਅਰੇ ਡਿਮਾਂਡ ਤੇ ਲਿਆਂਦਾ ਗਿਆ PUBG ਵਾਲਾ ਅੱਛਾ PUBG ਵਾਲਾ ਹਾਂਜੀ 4 ਸਾਲ ਬਾਅਦ ਬਣਾਇਆ ਜਾਂਦਾ ਜੀ ਹਾਂਜੀ ਉਹ ਤਾਂ 4 ਸਾਲ ਬਾਅਦ ਬਣਾਇਆ ਜਾਂਦਾ ਮੈਂ ਤਾਂ ਜਿੱਤੇ ਬੱਚੇ ਨੂੰ ਤੇ ਉੱਥੇ ਤੁਹਾਨੂੰ ਵੀ ਵੇਟ ਕਰਨੀ ਪੈਂਦੀ 4 ਸਾਲ ਹਾਂਜੀ ਕਰਨੀ ਪੈਂਦੀ ਹੈ ਜੀ ਬੱਚਾ ਮੀਮਾ ਆਉਣਗੇ ਹਾਂਜੀ ਅੰਮ੍ਰਿਤਸਰ ਤੋਂ ਜਸਕਰਨ ਸਿੰਘ ਦੀ ਰਿਪੋਰਟ ਦਾ ਪਬਲਿਕ ਟਾਈਮਸ